ਰਾਜੇ ਵੜਿੰਗ ਦਾ ਇੱਕ ਹੋਰ ਬਿਆਨ ਆਇਆ, ਕਹਿੰਦੇ ਕਿ ਸਰਬਜੀਤ ਸਿੰਘ ਨੂੰ ਤੁਸੀਂ ਜਿਤਾ ਕੇ ਭੇਜਿਆ, ਅਜੇ ਤੱਕ ਕਹਿੰਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਤੱਕ ਨਹੀਂ ਛੱਡਿਆ ਉਹਨਾਂ ਜਾ ਕੇ।
ਸਰਬਜੀਤ ਨੂੰ ਜਿਤਾ ਕੇ ਅਸੀਂ ਆਪਦੀ ਸਿੱਖ ਕੌਮ ਦੀ ਅਣਖ ਦਿਖਾਈ ਹੈ ਆਲ ਵਰਲਡ ਨੂੰ ਕਿ ਸਿੱਖ ਆਪਦੇ ਸ਼ਹੀਦਾਂ ਨੂੰ ਨਹੀਂ ਭੁੱਲਦੇ।
ਬਿਲਕੁਲ।
ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਅਸੀਂ ਬਾਈ ਆਪਦੀ ਅਣਖ ਦਾ ਸਬੂਤ ਦਿੱਤਾ ਹੈ। ਅਸੀਂ ਜਾਗਦੀਆਂ ਜ਼ਮੀਰਾਂ ਵਾਲੇ ਆ। ਸਾਡੇ ਲੋਕਾਂ ਨੇ ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ, ਇਸ ਤੋਂ ਪਹਿਲਾਂ ਵੀ ਅਸੀਂ ਮਿਸਾਲ ਪੇਸ਼ ਕਰ ਚੁੱਕੇ ਹਾਂ, ਬੀਬੀ ਬਿਮਲ ਕੌਰ ਖਾਲਸਾ, ਬਾਬਾ ਸੁੱਚਾ ਸਿੰਘ ਜੀ ਮਲੋਆ ਜਦੋਂ ਜਾ ਕੇ ਲੋਕ ਸਭਾ 'ਚ ਬੈਠੇ ਸੀ ਨਾ, ਲੋਕ ਗੱਲਾਂ ਕਰਦੇ ਸੀ। ਅੱਜ ਫਿਰ ਅਸੀਂ ਉਹੀ ਮਿਸਾਲ ਪੇਸ਼ ਕੀਤੀ ਹੈ ਕਿ ਸਿੱਖ ਆਪਦੇ ਅਣਖੀਏ ਯੋਧੇ ਜਰਨੈਲ ਆਪਦੇ ਸ਼ਹੀਦਾਂ ਨੂੰ ਨਹੀਂ ਭੁੱਲਦੇ। ਅਸੀਂ ਜੇ ਅੱਜ ਭਾਈ ਸਰਬਜੀਤ ਸਿੰਘ ਨੂੰ ਜਿਤਾਇਆ, ਸਾਡੀ ਆਪਦੀ ਸ਼ਾਨ ਵਧੀ ਹੈ ਉਹਦੇ ਵਿੱਚ ਆਲ ਵਰਲਡ।
ਉਹ ਕਹਿੰਦੇ ਗੱਲ ਨਹੀਂ ਕਰਦੇ, ਉਹ ਕਹਿੰਦੇ ਕਿ ਜੋ ਤੁਹਾਡੀ ਗੱਲ ਨਾ ਹੋਊਗੀ ਤੇ ਫਿਰ ਕੰਮ ਕਿੱਦਾਂ ਹੋਣਗੇ?
ਇੱਕ ਮਿੰਟ ਤਜਿੰਦਰ ਜੀ, ਮੈਂ ਤੁਹਾਨੂੰ ਗੱਲ ਦੱਸਦੀ ਹਾਂ। ਮੇਰੀ ਬੇਨਤੀ ਸੁਣੋ।
ਹਾਂਜੀ ਹਾਂਜੀ।
ਉੱਥੇ ਟਾਈਮ ਪਤਾ ਕਿਵੇਂ ਮਿਲਦਾ ਹੈ? ਪਾਰਟੀ ਦੇ ਹਿਸਾਬ ਨੂੰ ਮਿਲਦਾ ਹੈ, ਜਿਹਦੇ ਕੋਲ ਜਿੰਨੇ ਮੈਂਬਰ ਹੈ।
ਹੂੰ।
ਜੇ ਸਰਦਾਰ ਮਾਨ ਨੇ ਗੱਲ ਕੀਤੀ ਹੈ ਨਾ ਉੱਥੇ ਜਾ ਕੇ ਲੋਕ ਸਭਾ 'ਚ, ਉਹਦੇ ਲਈ ਸਰਦਾਰ ਮਾਨ ਨੇ ਇੱਕ ਦਿਨ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਆਪਣੇ ਸੀ ਫਿਰੋਜ਼ਪੁਰ ਤੋਂ ਅਕਾਲੀਆਂ ਦੇ ਐਮਪੀ ਘੁਬਾਇਆ, ਉਹ ਮੈਨੂੰ ਆਪਦਾ ਟਾਈਮ ਦੇ ਦਿੰਦੇ ਸੀ। ਇੱਕ ਹੋਰ ਲੀਡਰ ਦਾ ਨਾਂ ਲਿਆ, ਉਹ ਮੈਨੂੰ ਆਪਦਾ ਟਾਈਮ ਦੇ ਦਿੰਦੇ ਸੀ। ਟਾਈਮ ਉਵੇਂ ਮਿਲਦਾ ਵੀ ਤੁਹਾਡੇ ਕਿੰਨੇ ਐਮਪੀ ਜਿੱਤੇ ਆ। ਮੇਰੀ ਬੇਨਤੀ ਸੁਣੀ ਜਾਈਓ।
ਬਿਲਕੁਲ ਬਿਲਕੁਲ।
ਪਿਛਲੇ ਸਮੇਂ ਵਿੱਚ ਸਰਦਾਰ ਮਾਨ ਸੱਤ ਘੰਟੇ ਖੜੇ ਰਹੇ। ਜਦੋਂ ਬਾਈ ਚ ਸਰਦਾਰ ਮਾਨ ਨੂੰ ਆਪਾਂ ਸੰਗਰੂਰ ਤੋਂ ਜਿਤਾ ਕੇ ਭੇਜਿਆ, ਸੱਤ ਘੰਟੇ ਇੱਕ ਬੁੱਢਾ ਬਜ਼ੁਰਗ ਬੰਦਾ ਖੜਾ ਰਿਹਾ ਕਿ ਮੈਂ ਗੱਲ ਕਰਨੀ ਹੈ, ਸਪੀਕਰ ਦਾ ਮੇਜ਼ ਥੱਪ ਥਪਾਵੇ ਕਿ ਮੈਨੂੰ ਟਾਈਮ ਦਿਓ। ਟਾਈਮ ਦੇ ਨਹੀਂ ਸੀ ਰਹੇ। ਅਖੀਰ ਨੂੰ ਸਰਦਾਰ ਮਾਨ ਨੇ ਸਪੀਕਰ ਨੂੰ ਕਿਹਾ ਕਿ ਸਪੀਕਰ ਸਾਹਿਬ, ਮੈਂ ਤੇਰੇ ਹਲਕੇ ਚ ਆ ਕੇ, ਤੇਰੀ ਮਤਲਬ ਜਿਹੜੀ ਕਨਸਟੀਟਿਊਸੀ ਉਹਦੇ ਵਿੱਚ ਆ ਕੇ ਲੋ- ਚੋਣ ਲੜੂ ਤੇ ਮੈਂ ਲੋਕਾਂ ਨੂੰ ਦੱਸੂ ਵੀ ਤੇਰਾ ਕਿਰਦਾਰ ਇਹੋ ਜਿਹਾ ਹੈ। ਤੇ ਜਦੋਂ ਸਰਦਾਰ ਮਾਨ ਨੂੰ ਟਾਈਮ ਦਿੱਤਾ ਤਾਂ ਸਰਦਾਰ ਮਾਨ ਨੇ ਗੱਲ ਕੀਤੀ ਕਿ ਤੁਹਾਡੇ ਹਿੰਦੂਤਵਾ ਨੇ, ਤੁਹਾਡੀਆਂ ਸਰਕਾਰਾਂ ਨੇ ਸਾਡਾ ਦੀਪ ਸਿੱਧੂ ਮਰਵਾਇਆ, ਸਾਡਾ ਭਾਈ ਖੰਡਾ ਮਰਵਾਇਆ, ਸਾਡਾ ਭਾਈ ਨਿੱਜਰ ਮਰਵਾਇਆ, ਸਿੱਧੂ ਮੂਸੇਵਾਲਾ ਮਰਵਾਇਆ। ਇਹਨਾਂ ਨੂੰ ਪਤਾ ਹੈ ਕਿ ਜਦੋਂ ਇਹਨਾਂ ਨੇ ਬੋਲਣਾ, ਇਹਨਾਂ ਨੇ ਸ- ਹੱਕ ਸੱਚ ਦੀ ਗੱਲ ਕਰਨੀ ਹੈ। ਜੇ ਭਾਈ ਸਰਬਜੀਤ ਨੂੰ ਟਾਈਮ ਤਾਂ ਘੱਟ ਮਿਲਿਆ, ਅਜੇ ਮਿਲ ਜੂਗਾ, ਕਿਉਂਕਿ ਇਹ ਮਿਲਦਾ ਹੈ- ਬੇਟੇ, ਇਹ ਮਿਲਦਾ ਹੁੰਦਾ ਹੈ ਜਿੰਨੇ ਤੁਹਾਡੇ ਮੈਂਬਰ ਹੋਣ ਉਹਦੇ ਹਿਸਾਬ ਨਾਲ।
ਟਾਈਮ ਆ।